ਸੁੱਤੀ ਪਈ ਮੈਨੂੰ ਸੁਪਨਾ ਆਇਆ ਤੇ ਰੌਲਾ ਪਾਵੇ ਜੱਗ, ਕੋਠੇ ਚੜ੍ਹ ਕੇ ਵੇਖਿਆ ਤੇ ਗਲੀ ਗਲੀ ਵਿੱਚ ਰੱਬ, ਗਲੀ ਗਲੀ ਵਿੱਚ ਅੱਗ। ਤੇ ਮੈਂ ਜਾ ਕੇ ਸਮਝਾਵਣ ਲੱਗੀ ਤੇ ਮੈਨੂੰ ਹੀ ਕਹਿੰਦੇ ਠੱਗ, ਉਹ ਰੱਬਾਂ ਦੇ ਵਿੱਚ ਫਿਰਾਂ ਗਵਾਚੀ, ਕਿਉਂਕਿ ਰੱਬ ਦਾ ਹੀ ਸਾਰਾ ਯੱਬ। ਉਹ ਲੰਮੀ ਸੀਟੀ ਮਾਰ ਮਿੱਤਰਾ, ਘਰ ਭੁੱਲ ਗਈ ਮੋੜ ਤੇ ਆ ਕੇ। ਪਰਮਾਤਮਾ ਨੂੰ ਕਿਹਾ ਜਾ ਰਿਹਾ ਹੈ ਕਿ ਪਰਮਾਤਮਾ, ਹੁਣ ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਕਿ ਮੈਂ ਕਿਹੜੇ ਘਰੇ ਜਾਵਾਂ, ਕਿਹੜੀਆਂ ਇਹੋ ਜਿਹੀਆਂ ਗੱਲਾਂ ਕਰਾਂ ਕਿ ਮੈਂ ਤੇਰੇ ਤੱਕ ਪਹੁੰਚ ਸਕਾਂ। ਪਰ ਮੈਂ ਇੰਨੀ ਜੋਗਾ ਨਹੀਂ ਹਾਂ ਕਿ ਮੈਂ ਤੇਰੇ ਤੱਕ ਪਹੁੰਚ ਸਕਦਾ ਵਾਂ, ਹੁਣ ਤੈਨੂੰ ਹੀ ਮੇਰੇ ਤੱਕ ਪਹੁੰਚਣਾ ਪੈਣਾ ਵਾ। ਹੇ ਪਰਮਾਤਮਾ, ਹੁਣ ਲੰਮੀ ਸੀਟੀ ਮਾਰ, ਕਿਉਂਕਿ ਮੈਂ ਘਰ ਭੁੱਲ ਗਈ ਹਾਂ ਮੋੜ ਤੇ ਆ ਕੇ। ਮਸਤਾਂ ਦੀ ਮਹਿਫਲ ਦੇ ਵਿੱਚ ਮਨ ਨੀਵਾਂ ਮੱਤ ਉੱਚੀ ਵਾਲੇ ਲੋਕਾਂ ਦਾ ਨਿੱਘਾ ਸਵਾਗਤ ਹੈ। ਮੈਂ ਤੁਹਾਡਾ ਜੱਸੀ ਸੰਧੂ, ਪਿੰਡ ਢੰਡੀਆਂ, ਲਾਲ ਸਿੰਘ ਵਾਲੀਆਂ। ਸਰਦਾਰ ਲਾਲ ਸਿੰਘ ਮੇਰੇ ਦਾਦਾ ਜੀ ਸਨ, ਮੈਨੂੰ ਬੜਾ ਮਾਣ ਹੈ ਉਹਨਾਂ ਦਾ ਨਾਮ ਲੈਂਦਿਆਂ। ਤੇ ਮੈਂ ਕਹਿੰਦਾ ਹੁੰਦਾ ਕਿ ਦੁਨੀਆ ਦੇ ਵਿੱਚ ਮੈਂ ਇੱਕ ਇਹੋ ਜਿਹਾ ਪੋਤਾ ਵਾਂ ਜਿਹੜਾ ਆਪਦੇ ਨਾਂ ਦੇ ਨਾਲ ਆਪਦੇ ਦਾਦੇ ਦਾ ਨਾਂ ਜੋੜਦਾ ਵਾਂ, ਕਿਉਂਕਿ ਸਾਡੇ ਦਾਦੇ ਤੇ ਸਾਨੂੰ ਬੜਾ ਮਾਣ ਸੀਗਾ ਤੇ ਉਹਨਾਂ ਦੀਆਂ ਬੜੀਆਂ ਸਾਰੀਆਂ ਕਹਾਣੀਆਂ ਪਾਕਿਸਤਾਨ 'ਚ ਲੋਕ ਗਾਉਂਦੇ ਨੇ, ਤੇ ਯੂਟਿਊਬ ਦੇ ਉੱਪਰ ਪਈਆਂ ਹੋਈਆਂ, ਜਦੋਂ ਮਰਜ਼ੀ ਕੱਢ ਕੇ ਵੇਖ ਲਿਆ ਜੋ। ਫੁਕਰੀ ਉਹ ਹੁੰਦੀ ਆ ਜਿਹੜੀ ਪੱਲੇ ਕੁਛ ਨਾ ਹੋਵੇ ਤੇ ਸਿਰਫ ਫੂਕ ਨਾਲ ਭਰੀ ਹੋਈ ਗੱਲ ਹੋਵੇ। ਜਿਹੜੀ ਰਿਐਲਿਟੀ ਹੈ, ਉਹਨੂੰ ਲੋਕਾਂ ਨੂੰ ਦੱਸਣ 'ਚ ਕੋਈ ਮਾੜੀ ਗੱਲ ਨਹੀਂ। ਪਰ ਆਪਣੇ ਪੰਜਾਬੀ ਸਮਾਜ 'ਚ ਇਹ ਬਿਮਾਰੀ ਰਹੀ ਆ ਕਿ ਅਸੀਂ ਸਾਰਿਆਂ ਨੂੰ ਇੱਕੋ ਰੱਸੇ ਬੰਨ੍ਹ ਦਿੰਦੇ ਆ, ਗੱਲ ਪੂਰੀ ਸੁਣਨੀ ਨਹੀਂ, ਗੱਲ ਪੂਰੀ ਘੋਖ ਪੜਤਾਲ ਕਰਨੀ ਨਹੀਂ। ਅਸੀਂ ਅਗਲੇ ਦੇ ਲੈਵਲ ਤੱਕ ਤਾਂ ਪਹੁੰਚ ਨਹੀਂ ਪਾਉਂਦੇ, ਪਰ ਅਗਲੇ ਨੂੰ ਖਿੱਚ ਕੇ ਆਪਦੇ ਲੈਵਲ ਤੱਕ ਲਿਆਉਣ ਦੀ ਕੋਸ਼ਿਸ਼ ਕਰਦੇ ਆ। ਸੋ ਇਹ ਆਪਣਾ ਇੱਕ ਸਮਾਜ ਦੀ ਬਣਤਰ ਹੈ ਜੀ। ਇਹਦੀ ਵੀ ਆਪਾਂ ਕਿਸੇ ਦਿਨ ਛੱਲ ਲਾਵਾਂਗੇ ਬਣਾ ਕੇ ਚੰਗੀ ਤਰ੍ਹਾਂ, ਕੋਈ ਗੱਲ ਨਹੀਂ। ਛੱਲ ਆਪਾਂ ਅੱਗੇ ਵੀ ਤੁਹਾਡੇ ਨਾਲ ਗੱਲਾਂ ਕੀਤੀਆਂ ਨੇ ਕਿ ਜਿੰਨਾ ਚਿਰ ਅਸੀਂ ਆਪਦੇ ਸਮਾਜ ਦੀਆਂ ਜਿਹੜੀਆਂ ਬੇਵਕੂਫੀਆਂ ਨੇ, ਮਹਾਨ ਆ ਜੀ, ਮਹਾਨ ਆ ਜੀ, ਮਹਾਨ ਆ, ਮੈਂ ਕਹਿ ਦਿੰਦਾ ਕੀ ਹੋ ਜਾਊਗਾ, ਹੋ ਜੂ ਕੁਛ? ਉਹ ਆਂਹਦਾ ਕੀਤੀ ਹੋਈ ਅਰਦਾਸ ਉਹਨਾਂ ਲੋਕਾਂ ਦੀ ਪੂਰੀ ਹੁੰਦੀ ਹੈ ਜਿਹੜੇ ਉਸ ਕੰਮ ਵਿੱਚ ਲੱਗ ਜਾਣ ਜਿਹੜੇ ਕੰਮ ਲਈ ਅਰਦਾਸ ਕੀਤੀ ਹੋਵੇ। ਕੱਲਾ ਮਹਾਨ ਮਹਾਨ ਕਹਿਣ ਨਾਲ ਮਹਾਨ ਨਹੀਂ ਹੋਣਾ ਸੋਹਣਿਓ, ਕੰਮ ਕਰਨੇ ਪੈਣੇ ਆ। ਸਾਨੂੰ ਬੈਠ ਕੇ ਵਿਚਾਰਨਾ ਪੈਣਾ ਕਿ ਸਾਡੇ ਸਮਾਜ ਦੀਆਂ ਕਿਹੜੀਆਂ ਕਿਹੜੀਆਂ ਪ੍ਰੋਬਲਮਾਂ ਨੇ, ਉਹਨਾਂ ਨੂੰ ਕਿਵੇਂ ਠੀਕ ਕੀਤਾ ਜਾ ਸਕਦਾ। ਐਡੇ ਐਡੇ ਦਿਮਾਗ ਰੱਖਣੇ ਪੈਣੇ ਆ। ਕੱਲਾ ਗੱਲੀਂ ਬਾਤੀਂ ਮੈਂ ਵੱਡੀ ਤੇ ਕਰਤੂਤੀ ਵੱਡੀ ਜਠਾਣੀ ਵਾਲਾ ਕੰਮ ਨਹੀਂ ਕਰਨਾ ਪੈਣਾ। ਗੱਲਾਂ ਬਾਤਾਂ ਨਾਲ ਗੱਲੀਂ ਜੋਗ ਨਾ ਹੋ ਬਈ। ਲਓ ਜੀ, ਪ੍ਰੋਗਰਾਮ ਵਿੱਚ ਸਵਾਗਤ ਆ। ਕਈ ਵਾਰੀ ਪ੍ਰੋਗਰਾਮ ਸ਼ੁਰੂ ਕਰਦੇ ਕਰਦੇ ਹੀ ਗੱਲ ਕਈ ਵਾਰੀ ਉੱਧਰ ਉੱਧਰ ਨਿਕਲ ਜਾਂਦੀ ਆ। ਅੱਜ ਦੁਬਾਰਾ ਫਿਰ ਇਸ ਮਲੰਗ ਦੇ ਵੱਲੋਂ, ਇਸ ਮਸਤੀ ਨਾਲ ਭਰੇ ਹੋਏ ਸਰੀਰ ਦੇ ਵੱਲੋਂ ਉਸ ਯਾਰ ਦੀਆਂ ਬਾਤਾਂ ਪਾਉਣ ਦੇ ਲਈ ਉਹਨੇ ਡਿਊਟੀ ਲਾਈ ਹੈ, ਜ਼ਿੰਮੇਵਾਰੀ ਲਾਈ ਹੈ।
ਉਹ ਬਾਤਾਂ ਤੁਹਾਡੇ ਨਾਲ ਪਾਵਾਂਗੇ ਤੇ ਇਹਦੇ ਵਿੱਚ ਮਨ ਨੀਵੀਂ ਤੇ ਮੱਤ ਉੱਚੀ ਵਾਲੇ ਲੋਕ ਬੈਠੇ ਹੋਏ ਹਨ, ਤੁਸੀਂ ਸੁਣ ਰਹੇ ਹੋ। ਇੱਕ ਵੀ ਗੱਲ ਢਹਿੰਦੀ ਕਲਾ ਵਾਲੀ ਨਹੀਂ ਹੋਵੇਗੀ, ਇੱਕ ਵੀ ਗੱਲ ਨੈਗੇਟਿਵ ਨਹੀਂ ਹੋਵੇਗੀ, ਕਿਉਂਕਿ ਕੁਦਰਤ ਹਮੇਸ਼ਾ ਪੋਜ਼ਿਟਿਵਿਟੀ ਵਿੱਚ ਵਸਦੀ ਆ। ਵੈਸੇ ਤਾਂ ਸਾਰਾ ਕੁਛ ਹੀ ਕੁਦਰਤ ਦੇ ਵਿੱਚ ਆ, ਕੁਦਰਤ ਤੋਂ ਬਾਹਰ ਕੁਛ ਵੀ ਨਹੀਂ ਹੈਗਾ, ਪਰ ਕੋਸ਼ਿਸ਼ ਕਰੋ ਕਿ ਜੇ ਇਹ ਜ਼ਿੰਦਗੀ ਮਿਲੀ ਆ, ਜੇ ਧਰਤੀ ਦੇ ਉੱਪਰ ਇਹ ਵਿਜ਼ਿਟਰ ਵੀਜ਼ਾ ਲੱਗਾ ਹੋਇਆ, ਅਸੀਂ ਆਏ ਹੋਏ ਆ, ਜੇ ਮਰਜ਼ੀ ਆ ਗਏ। ਮੈਂ ਕਹਿੰਦਾ ਹੁੰਦਾ ਕਿ ਪੂਰੇ ਬ੍ਰਹਿਮੰਡ ਦੇ ਵਿੱਚ ਕਿੰਨੇ ਗ੍ਰਹਿ ਨੇ, ਉਹਨਾਂ ਗ੍ਰਹਿਵਾਂ ਦੇ ਵਿੱਚੋਂ ਇੱਕ ਧਰਤੀ ਹੈ, ਇੱਕ ਧਰਤੀ ਦੇ ਉੱਪਰ ਕਿੰਨੇ ਪਸ਼ੂ ਪੰਛੀ ਜੀਵ ਨੇ, ਉਹਨਾਂ ਵਿੱਚ ਇੱਕ ਬੰਦਾ ਹੈ ਤੇ ਉਹਦੇ ਵਿੱਚੋਂ ਇੱਕ ਤੁਸੀਂ ਹੋ। ਜਦੋਂ ਅਸੀਂ ਆਪਦੇ ਮਾਂ ਦੀ ਪੇਟ ਦੇ ਵਿੱਚ ਸੀ, ਉਦੋਂ ਸਾਡੀਆਂ ਅੱਖਾਂ ਨਹੀਂ ਸਨ, ਸਾਡੇ ਕੋਲੇ ਕੋਈ ਸੋਚਣ ਸਮਝਣ ਦੀ ਸ਼ਕਤੀ ਨਹੀਂ ਸੀ। ਅਸੀਂ ਫਿਰ ਵੀ ਧਰਤੀ ਤੇ ਆਏ ਤੇ ਅੱਜ ਇਹ ਧਰਤੀ ਤੇ ਆ ਚੁੱਕੇ ਹਾਂ। ਤੇ ਅੱਜ ਤੁਸੀਂ ਬਹੁਤ ਹੀ ਮਹਾਨ ਬੰਦੇ ਹੋ, ਬੜੀ ਮਹਾਨ ਰੂਹ ਹੋ, ਦੁਨੀਆ ਦੇ ਵਿੱਚ ਜਿੱਥੇ ਮਰਜ਼ੀ ਬੈਠੇ ਇਸ ਪ੍ਰੋਗਰਾਮ ਨੂੰ ਦੇਖ ਰਹੇ ਹੋ। ਤੁਸੀਂ ਜ਼ਿੰਦਗੀ ਦੇ ਵਿੱਚ ਕਦੇ ਨਿਰਾਸ਼ ਨਹੀਂ ਹੋਣਾ, ਕਿਉਂਕਿ ਜ਼ਿੰਦਗੀ ਜ਼ਿੰਦਗੀ ਜਿਉਣ ਦਾ ਨਾਮ ਹੈ, ਜ਼ਿੰਦਾ ਦਿਲੀ ਦਾ ਨਾਮ ਹੈ, ਜ਼ਿੰਦਾਬਾਦਤਾ ਦਾ ਨਾਮ ਹੈ। ਸੋ ਅੱਜ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਕੋਸ਼ਿਸ਼ ਕਰਾਂਗੇ ਕਿ ਹੋ ਸਕਦਾ ਹੈ ਕਿ ਕਿਸੇ ਦੀ ਜ਼ਿੰਦਗੀ 'ਚ ਵੱਡੇ ਬਦਲਾਅ ਆ ਜਾਣ ਇਹਨਾਂ ਗੱਲਾਂ ਦੇ ਨਾਲ। ਜਿਨ੍ਹਾਂ ਨੇ ਨਹੀਂ ਸਮਝਣਾ ਭਾਈ, ਜਿਹੜੇ ਇੱਥੇ ਸਿਰਫ ਇਕੱਲਾ ਮੇਲਾ ਵੇਖਣ ਹੀ ਆਏ ਆ, ਉਹਨਾਂ ਨੇ ਮੇਲਾ ਵੇਖ ਕੇ ਮੁੜ ਜਾਣਾ, ਉਹਨਾਂ ਨੂੰ ਤੁਹਾਡੇ ਗੁਰੂ ਪੀਰ ਨਹੀਂ ਸਮਝਾ ਸਕੇ, ਅਸੀਂ ਕੌਣ ਹੁੰਨੇ ਆ। ਅੱਜ ਦੁਬਾਰਾ ਫਿਰ ਆਪਣੇ ਕੋਲੇ 10 ਤਰੋ ਤਾਜ਼ੀਨ ਖਬਰਾਂ ਨੇ, ਕੁਝ ਅੰਦਰ ਦੀਆਂ ਤੇ ਕੁਝ ਬਾਹਰਲੀਆਂ। ਇਸ ਪ੍ਰੋਗਰਾਮ ਦੀ ਫਾਰਮੈਟ ਆ ਜੀ ਇਹ। ਇੱਥੇ ਤੁਹਾਨੂੰ ਕੋਈ ਆਲੂ ਭਿੰਡੀਆਂ ਨਹੀਂ ਮਿਲਣੀਆਂ, ਕੋਈ ਗੋਭੀ ਨਹੀਂ ਵੇਚਣੀ, ਕੋਈ ਇਹਦੀ ਕੁੜੀ ਭੱਜ ਗਈ, ਉਹਦਾ ਮੁੰਡਾ ਭੱਜ ਗਿਆ, ਇਹੋ ਜਿਹਾ ਕੁਝ ਨਹੀਂ ਹੈਗਾ। ਸੋ ਇੱਥੇ ਸਿਰਫ ਅੰਦਰਲੀਆਂ ਬਾਤਾਂ ਤੇ ਬਾਹਰਲੀਆਂ ਬਾਤਾਂ। ਅੰਦਰਲੀਆਂ ਬਾਤਾਂ ਬਾਰੇ ਤਾਂ ਗੁਰਬਾਣੀ ਖੁਦ ਕਹਿੰਦੀ ਹੈ ਕਿ ਕਾਗਦ ਕਲਮ ਨਾਲ ਲਿਖਣਹਾਰ, ਕਿ ਉਹ ਇੱਕ ਇਹੋ ਜਿਹੀ ਸ਼ਾਂਤੀ ਹੈ, ਕੋਈ ਇਹੋ ਜਿਹਾ ਉਹ ਇੱਕ ਲੈਵਲ ਹੈ, ਉਹਨੂੰ ਸ਼ਬਦਾਂ ਰਾਹੀਂ ਨਹੀਂ ਕਿਹਾ ਜਾ ਸਕਦਾ। ਕੋਸ਼ਿਸ਼ ਕਰਾਂਗੇ ਸ਼ਾਇਦ ਇਸ ਜ਼ਿੰਦਗੀ ਦੇ ਵਿੱਚ, ਇਸ ਸਮਾਜ ਦੇ ਵਿੱਚ ਮਾੜਾ ਮੋਟਾ ਆਪਣਾ ਕੋਈ ਬਣਦਾ ਹਿੱਸਾ ਪਾ ਸਕੀਏ। ਪਹਿਲਾਂ ਬਾਹਰਲੀਆਂ ਖਬਰਾਂ ਤੇ ਗੱਲ ਕਰ ਲਈਏ, ਫਿਰ ਆਪਾਂ ਅੰਦਰਲੀਆਂ ਖਬਰਾਂ ਵੱਲ ਵੀ ਚੱਲਦੇ ਨਾਲ ਦੀ ਨਾਲ ਹੀ। ਬਹੁਤ ਸਾਰੇ ਬੱਚੇ ਨੋਵਾ ਸਕੋਸ਼ੀਆ ਦੇ ਵਿੱਚ ਗਏ। ਉੱਥੇ ਗਏ ਤਾਂ ਇਸ ਕਰਕੇ ਸੀ ਕਿਉਂਕਿ ਉੱਥੇ ਬਹੁਤ ਸਾਰੇ ਪ੍ਰੋਗਰਾਮ ਇਹੋ ਜਿਹੇ ਚੱਲਦੇ ਸਨ ਜਿਹੜੀਆਂ ਤੁਸੀਂ ਕੋਈ ਮੈਕਡੋਨਲਡ, ਟਿਮ ਹਾਰਟਨ ਦੀ ਸਿਰਫ ਤੁਸੀਂ ਇੱਕ ਫੂਡ ਕਾਊਂਟਰ ਅਟੈਂਡੈਂਟ ਬਣਨ ਤੋਂ ਬਾਅਦ ਹੀ ਆਪਦੀ ਜੌਬ ਲੈ ਕੇ ਜਾਂ ਐਕਸਪੀਰੀਅੰਸ ਪੂਰਾ ਕਰਕੇ ਆਪਦੀ ਫਾਈਲ ਲਗਾ ਸਕਦੇ ਸੀ, ਪਰ ਉਹ ਪ੍ਰੋਗਰਾਮ ਬੰਦ ਹੋ ਗਏ। ਉਦੋਂ ਬਾਅਦ 'ਚ ਇੱਕ ਪ੍ਰੋਗਰਾਮ ਉਹਨਾਂ ਕੋਲੇ ਹੋਰ ਹੈ ਜਿਹਦੇ 'ਚ ਤੁਸੀਂ ਟੀਅਰ 0, 1, 2, 3, 4 ਦੀ ਜੌਬ ਲੈ ਸਕਦੇ ਸੀ, ਉਹ ਵੀ ਬੰਦ ਹੋ ਗਿਆ। ਹੁਣ ਸਿਰਫ ਉੱਥੇ ਇੱਕ AIP programme ਵੱਜਦਾ ਤੇ ਉਹਦੇ ਵਿੱਚ ਡੈਜ਼ਿਗਨੇਟਡ EMPLOYER ਨਹੀਂ ਮਿਲ ਰਹੇ। ਨੋਵਾ ਸਕੋਸ਼ੀਆ ਦੇ ਵਿੱਚ PR ਲੈਣ ਦਾ ਇੱਕ ਹੋਰ ਬੜਾ ਵਧੀਆ ਰਸਤਾ ਇਹ ਆ ਕਿ ਜੇਕਰ ਤੁਸੀਂ ਆਪਦੇ ਸਪਾਊਸ ਨੂੰ, ਸ਼ਰਤ ਇਹ ਹੈ ਕਿ ਤੁਹਾਡਾ ਸਪਾਊਸ 12 ਪੜ੍ਹਿਆ ਹੋਵੇ ਤੇ ਸਿਰਫ CLB 4 ਜਾਂ 5 ਦੀ ਆਈਲੈਟਸ ਕਰ ਸਕਦਾ ਹੋਵੇ, that's it. ਤੁਸੀਂ ਉਹਨਾਂ ਨੂੰ ਬਰੈਂਪਟਨ ਭੇਜ ਦਿਓ। ਬਰੈਂਪਟਨ ਭੇਜ ਕੇ ਉਹਨਾਂ ਤੋਂ 40 ਘੰਟਿਆਂ ਦੇ ਇੱਥੇ ਕੋਰਸ ਚੱਲਦੇ ਨੇ, ਵੈਲਡਿੰਗ ਦੇ ਵੀ ਹਨ ਤੇ ਨਾਲ ਦੀ ਨਾਲ ਹਾਰਡਵੁੱਡ ਫਲੋਰ ਦੇ ਕੋਰਸ ਵੀ ਨੇ। ਸੋ ਤੁਸੀਂ ਹਾਰਡਵੁੱਡ ਫਲੋਰ ਪਾਉਣੀ ਸਿੱਖ ਲਵੋ। ਇਹ ਸਾਰੇ ਹੀ ਪ੍ਰੋਗਰਾਮ ਸੌਰੀ, ਜਿਹੜੀਆਂ ਜੌਬਸ ਨੇ, ਇਹ ਨੋਵਾ ਸਕੋਸ਼ੀਆ ਦੀ ਇੱਕ ਸਟਰੀਮ ਆ, ਕ੍ਰਿਟੀਕਲ ਕੰਸਟਰਕਸ਼ਨ ਪਾਇਲਟ ਪ੍ਰੋਗਰਾਮ, ਇਹ ਉਹ 'ਚ ਆਉਂਦੇ ਨੇ। ਤੁਸੀਂ ਆਪਦਾ ਵਰਕ ਐਕਸਪੀਰੀਅੰਸ ਪੂਰਾ ਕਰਨ ਤੋਂ ਬਾਅਦ ਉਹ 'ਚ ਫਾਈਲ ਲਗਾਉਂਦੇ ਹੋ ਤਾਂ 20 ਤੋਂ ਲੈ ਕੇ 30 ਦਿਨਾਂ ਦੇ ਵਿੱਚ ਵਿੱਚ ਨੋਵਾ ਸਕੋਸ਼ੀਆ 'ਚ ਤੁਹਾਡੀ PNP ਹੋ ਜਾਂਦੀ ਆ। ਤੇ ਜਿਹੜੇ ਤੁਹਾਡੇ ਕੋਰਸਸ ਨੇ, ਉਹ ਹੁਣ ਸ਼ਾਮ ਨੂੰ 7 ਤੋਂ ਲੈ ਕੇ 11 ਵਜੇ ਤੱਕ ਵੀ ਓਪਨ ਹੋਣ ਜਾ ਰਹੇ ਨੇ, ਵੀਕਐਂਡ ਤੇ ਵੀ ਓਪਨ ਹੋ ਚੁੱਕੇ ਨੇ। ਸੋ ਤੁਸੀਂ ਇੱਕ ਵਾਰੀ ਡਿਟੇਲ ਜ਼ਰੂਰ ਲਵੋ, ਸਕੂਲ ਦਾ ਚੱਕਰ ਜ਼ਰੂਰ ਲਾਵੋ, ਤੁਹਾਨੂੰ ਆਈਡੀਆ ਹੋ ਜਾਂਦਾ ਹੈ ਕਿ ਕਿਸ ਤਰ੍ਹਾਂ ਦਾ ਕੰਮ ਚੱਲਦਾ ਹੈ, ਕਿਸ ਤਰ੍ਹਾਂ ਦਾ ਕੰਮ ਤੁਹਾਨੂੰ ਸਿਖਾਇਆ ਜਾਵੇਗਾ। ਇੱਕੋ ਹੀ ਗੱਲ ਯਾਦ ਰੱਖਿਆ ਜੋ ਭਾਈ ਸਾਹਿਬ ਤੇ ਬੀਬੀਓ, ਬਾਕੀ ਸਾਰਿਆਂ ਪ੍ਰੋਗਰਾਮਾਂ 'ਚ ਇਸ ਵੇਲੇ PNP PR ਬੰਦ ਆ, ਕਿਉਂਕਿ ਖਲਾਰਾ ਬਹੁਤ ਜ਼ਿਆਦਾ ਪਿਆ ਹੈ, ਉਹ ਤੁਹਾਨੂੰ ਵੀ ਪਤਾ ਹੈ, ਮੇਰੇ ਦੱਸਣ ਦੀ ਲੋੜ ਨਹੀਂ। ਸਕਿੱਲ ਵਾਲਾ ਕੰਮ ਕਰੋਗੇ ਤਾਂ ਬਚ ਜਾਓਗੇ। ਠੀਕ ਹੈ ਜੀ। ਅਗਲੀ ਜਿਹੜੀ ਖਬਰ ਇਹ ਹੈ ਜੀ ਕਿ ਏਅਰਪੋਰਟ ਦੇ ਉੱਪਰ, Canada ਦੇ ਕਈ ਏਅਰਪੋਰਟ ਦੇ ਉੱਪਰ ਹਾਇਰਿੰਗ ਚੱਲ ਰਹੀ ਆ ਤੇ ਉਸ ਹਾਇਰਿੰਗ ਦੇ ਵਿੱਚ ਤੁਹਾਨੂੰ $46,000 ਈਅਰਲੀ ਤੋਂ ਲੈ ਕੇ $193,000 ਦੀ ਜੌਬ ਮਿਲ ਸਕਦੀ ਆ। ਤੇ ਬਹੁਤ ਵਧੀਆ ਖਬਰ ਇਹ ਆ ਕਿ ਇਹਦੇ ਲਈ ਤੁਹਾਨੂੰ ਕਿਸੇ ਵੀ ਡਿਗਰੀ ਜੋ ਚ ਏਅਰ ਟ੍ਰੈਫਿਕ ਕੰਟਰੋਲਰ ਵਗੈਰਾ ਆਉਂਦੇ ਨੇ ਤੇ ਤੁਹਾਨੂੰ ਡਿਗਰੀ ਦੀ ਜ਼ਰੂਰਤ ਨਹੀਂ ਪੈਂਦੀ, ਕੋਈ ਬਾਹਲੇ ਪੁਰਾਣੇ ਐਕਸਪੀਰੀਅੰਸ ਦੀ ਲੋੜ ਨਹੀਂ ਪੈਂਦੀ। ਹੁਣ ਤੁਹਾਡੇ ਲਈ ਜੇ ਜੌਬ ਸੂਟੇਬਲ ਲੱਗਦੀ ਆ ਤੁਹਾਨੂੰ ਤੇ ਤੁਸੀਂ tsimmigration.ca ਤੇ ਹੁਣ ਨਹੀਂ ਵਿਜ਼ਿਟ ਕਰਨਾ, ਲਿੰਕ ਅਸੀਂ ਅੱਧੇ ਘੰਟੇ ਬਾਅਦ ਪਾ ਦੇਵਾਂਗੇ। ਤੁਸੀਂ ਉੱਥੇ ਵਿਜ਼ਿਟ ਕਰਕੇ ਤੇ ਇਹਨਾਂ ਜੌਬਸ ਦਾ ਲਿੰਕ ਤੁਹਾਨੂੰ ਹੁਣ ਸਾਰਾ ਕੁਝ ਉੱਥੇ ਹੀ ਮਿਲ ਜਾ ਕਰਨਾ, ਕਿਉਂਕਿ ਅਸੀਂ TS immigration ਦੇ ਵਿੱਚ ਇੱਕ ਨਵਾਂ ਇੰਟਰਫੇਸ ਐਡ ਕੀਤਾ ਵਾ। ਹੁਣ ਜਿੰਨੇ ਵੀ ਲਿੰਕ ਹੋਇਆ ਕਰਨਗੇ ਜੌਬਾਂ ਦੇ ਜਾਂ ਤੁਹਾਡੀ ਹੈਲਪ ਵਾਲੇ, ਉਹ ਇੱਧਰ ਉੱਧਰ ਜਾਣ ਦੀ ਲੋੜ ਨਹੀਂ ਆਪਾਂ ਨੂੰ। ਹੁਣ ਆਪਾਂ ਇਕੱਲਾ tsimmigration.ca ਜਾਇਆ ਕਰਨਾ ਤੇ ਤੁਹਾਡੇ ਸਾਹਮਣੇ ਲਿੰਕ ਪਿਆ ਹੋਇਆ ਕਰੂਗਾ ਤੇ ਤੁਸੀਂ ਉੱਥੇ ਲਿੰਕ ਤੇ ਕਲਿੱਕ ਕਰਕੇ ਆਪਣਾ ਜਿਹੜਾ ਵੀ ਤੁਹਾਨੂੰ ਲਿੰਕ ਦਿੱਤਾ ਹੋਊਗਾ, ਤੁਸੀਂ ਲੈ ਸਕਦੇ ਹੋ। ਠੀਕ ਹੈ ਜੀ। ਇਸ ਤੋਂ ਅਗਲੀ ਜਿਹੜੀ ਖਬਰ ਇਹ ਹੈ ਕਿ ਜਿੰਨਿਆਂ ਵੀ ਲੋਕਾਂ ਦੀ ਆਲਰੇਡੀ ਫਾਈਲ Canada ਦੀ ਕਿਸੇ ਵੀ PNP ਵਿੱਚ ਲੱਗੀ ਹੋਈ ਆ, ਮੇਰੇ ਖਿਆਲ ਨਾਲ ਇਹ ਅਲਬਰਟਾ ਵਾਲੇ ਲੋਕਾਂ ਲਈ ਬੜੀ ਵੱਡੀ ਖਬਰ ਆ, ਲਗਭਗ ਸਾਰਿਆਂ ਹੀ ਲੋਕਾਂ ਨੂੰ 2 ਸਾਲ ਦੀ ਇੱਕ ਐਕਸਟੈਂਸ਼ਨ ਮਿਲਣ ਜਾ ਰਹੀ ਆ। ਪਰ ਇਹਦੀਆਂ ਕੁਝ ਕੰਡੀਸ਼ਨਸ ਨੇ, ਉਹਨਾਂ ਨੂੰ ਬੜੇ ਧਿਆਨ ਨਾਲ ਸੁਣ ਲਵੋ। ਸ਼ਰਤ ਇਹ ਆ ਕਿ ਤੁਹਾਡੀ ਫਾਈਲ PNP ਵਿੱਚ ਲੱਗੀ ਹੋਣੀ ਚਾਹੀਦੀ ਆ। ਨੰਬਰ 2, ਤੁਹਾਡਾ ਜਿਹੜਾ ਵਰਕ ਪਰਮਿਟ ਹੈ ਮਈ 7 ਤੋਂ ਬਾਅਦ ਤੇ ਦਸੰਬਰ 31 ਦੇ ਵਿੱਚ ਵਿੱਚ ਐਕਸਪਾਇਰ ਹੁੰਦਾ ਹੋਣਾ ਚਾਹੀਦਾ ਵਾ। ਤੇ ਤੁਹਾਡੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਹਾਡੀ ਐਲੀਜੀਬਿਲਟੀ ਪੂਰੀ ਹੋਣ ਤੋਂ ਬਾਅਦ ਤੁਹਾਡੀ ਜਿਹੜੀ ਉਹ ਫਾਈਲ ਹੈ, ਉਹ 'ਤੇ ਕੰਮ ਚੱਲਦਾ ਹੋਣਾ ਚਾਹੀਦਾ। ਸੋ ਇਹਨਾਂ ਸਾਰੇ ਲੋਕਾਂ ਨੂੰ ਪੂਰੀ Canada ਵਾਈਡ, ਕੱਲ੍ਹ ਅਲਬਰਟਾ ਨੇ ਅਨਾਉਂਸ ਕੀਤਾ ਸੀ, ਪਹਿਲਾਂ ਇੱਕ ਦੋ ਪ੍ਰੋਵਿੰਸਸ ਨੇ ਹੋਰ ਕੀਤਾ ਸੀ, ਹੁਣ ਪੂਰੀ Canada ਦੀਆਂ ਸਾਰੀਆਂ PNP ਦੇ ਵੱਲੋਂ ਜਿਨ੍ਹਾਂ ਦੀਆਂ ਫਾਈਲਾਂ ਲੱਗੀਆਂ ਨੇ, ਉਹਨਾਂ ਨੂੰ 2-2 ਸਾਲ ਦਾ ਵਰਕ ਪਰਮਿਟ ਹੋਰ ਮਿਲਣਾ ਵਾ ਤੇ ਤੁਹਾਨੂੰ ਕਿਤੇ ਵੀ ਇਹ ਅਪਲਾਈ ਕਰਨ ਦੀ ਜ਼ਰੂਰਤ ਨਹੀਂ ਹੈ। ਉਹਨਾਂ ਨੇ ਆਪਣੇ ਆਪ ਹੀ ਤੁਹਾਨੂੰ ਇੱਕ ਐਕਸਟੈਂਸ਼ਨ ਭੇਜ ਦੇਣੀ ਆ। ਤੇ ਤੁਹਾਡੇ ਲਈ ਇਹ ਬੜੀ ਵੱਡੀ ਖਬਰ ਹੈ, ਕਿਉਂਕਿ ਇਹ ਖਬਰਾਂ ਅੱਜ ਇਹੋ ਜਿਹੀਆਂ ਅੱਜ ਕੱਲ੍ਹ ਆਉਣੀਆਂ ਬੰਦ ਹੋ ਗਈਆਂ ਸੀ Canada ਦੇ ਵੱਲੋਂ, ਕਿਉਂਕਿ ਜੋ ਵੀ immigration ਤੁਸੀਂ ਵੇਖ ਰਹੇ ਹੋ ਰਿਹਾ।
ਇੱਕ ਹੋਰ ਵੱਡੀ ਗੱਲ ਇਹ ਆ, ਆਪਾਂ ਇਹਨੂੰ ਪੂਰੇ ਇੱਕ ਤਰੀਕੇ ਨਾਲ ਸਮਝਣ ਦੀ ਕੋਸ਼ਿਸ਼ ਕਰਾਂਗੇ। ਮੰਨ ਲਵੋ ਕਿ Canada ਆਜ਼ਾਦ ਹੋਇਆ ਸੀ 1880 ਦੇ ਨੇੜੇ ਤੇੜੇ, ਚਲੋ ਸਾਨੂੰ ਨਹੀਂ, ਮੈਂ ਇੱਕ ਇੱਕ ਤੁਹਾਨੂੰ ਪੁਆਇੰਟ ਦਿੰਦਾ, ਤੇ ਬਾਅਦ 'ਚ ਆਬਾਦੀ ਦੀ ਲਾਈਨ ਐਂ ਚੱਲਦੀ ਰਹੀ, ਪਰ ਜਿਹੜੇ ਘਰਾਂ ਦੀ ਲਾਈਨ ਆ ਉਹ ਵੀ ਐਂ ਚੱਲਦੀ ਸੀ, ਪਰ ਪਿਛਲੇ ਕੁਝ ਸਾਲਾਂ ਤੋਂ ਲਾਈਨ ਐਂ ਹੋ ਗਈ। ਹੁਣ ਵਿਚਾਲੇ ਗੈਪ ਪੈ ਗਿਆ। ਇਸ ਵੇਲੇ Canada ਦੇ ਵਿੱਚ ਘੱਟੋ ਘੱਟ 4 ਲੱਖ ਨਵੇਂ, ਸੌਰੀ, 4 ਮਿਲੀਅਨ, ਯਾਨੀ ਕਿ 40 ਲੱਖ ਨਵੇਂ ਘਰਾਂ ਦੀ ਜ਼ਰੂਰਤ ਆ, ਜੇਕਰ ਇਹਨਾਂ ਨੇ ਇਹਨਾਂ ਦੋਨਾਂ ਹੀ ਪੁਆਇੰਟਾਂ ਨੂੰ ਮੀਟ ਕਰਨਾ। ਤਾਂ ਉਹਦੇ ਵਿੱਚ ਸਿਰਫ ਤੇ ਸਿਰਫ ਇਹਨਾਂ ਨੂੰ ਸਕਿੱਲ ਵਾਲੇ ਲੋਕਾਂ ਦੀ ਲੋੜ ਆ। ਇਹ ਗੱਲ ਯਾਦ ਰੱਖਿਆ ਜੋ। ਜਿਹੜੇ 12ਵੀਂ ਪੜ੍ਹੇ ਬੱਚੇ ਨੇ, ਹੁਣ ਉਹਨਾਂ ਨੂੰ Ontario ਛੱਡਣ ਦੀ ਕੋਈ ਜ਼ਰੂਰਤ ਨਹੀਂ ਹੈ, ਕੋਈ ਇੱਧਰ ਉੱਧਰ ਭੱਜਣ ਦੀ ਜ਼ਰੂਰਤ ਨਹੀਂ ਹੈ, ਕੋਈ ਜੌਬਾਂ ਖਰੀਦਣ ਦੀ ਜ਼ਰੂਰਤ ਨਹੀਂ ਹੈ, ਕੋਈ ਤੋਂ LMIA ਦੇ ਪੈਸੇ ਖਰਾਬ ਕਰਨ ਦੀ ਜ਼ਰੂਰਤ ਨਹੀਂ ਹੈ। ਤੁਸੀਂ ਸਿੰਪਲ ਸਕਿੱਲ ਟ੍ਰੇਡ 'ਚ ਕੰਮ ਕਰਨਾ ਵਾ ਤੇ 12 ਮਹੀਨਿਆਂ ਦੇ ਐਕਸਪੀਰੀਅੰਸ ਤੋਂ ਬਾਅਦ। ਤੇ ਇਸ ਪ੍ਰੋਗਰਾਮ ਦਾ ਸਭ ਤੋਂ ਵੱਡਾ ਬੈਨੀਫਿਟ ਇਹ ਆ ਕਿ ਤੁਹਾਨੂੰ EMPLOYER ਤੋਂ ਵੀ ਕੋਈ ਪੇਪਰ ਨਹੀਂ ਚਾਹੀਦੇ ਹੁੰਦੇ, ਤੁਸੀਂ ਇਹਦੀ ਫਾਈਲ ਲਗਾ ਸਕਦੇ ਹੋ। ਜੇਕਰ ਤੁਸੀਂ ਇਹਨਾਂ ਜੌਬਸ ਦੀ ਲਿਸਟ ਲੈਣਾ ਚਾਹੁੰਦੇ ਹੋ ਤਾਂ ਪਹਿਲਾਂ ਵਿਜ਼ਿਟ ਕਰੋ tsimmigration.ca। ਉੱਥੇ Canada ਦਾ WhatsApp number ਆ, ਉਹ 'ਤੇ ਜਾ ਕੇ ਮੈਸੇਜ ਕਰੋ ਸਕਿੱਲ, SKILL, ਤੁਹਾਨੂੰ ਆਪਣੇ ਆਪ WhatsApp ਦੇ ਉੱਪਰ ਉਹ ਡਿਟੇਲ ਆ ਜਾਵੇਗੀ ਤੇ ਤੁਸੀਂ ਉਹਨਾਂ ਜੌਬ ਦੇ ਵਿੱਚੋਂ ਇੱਕ ਜੌਬ ਦੇ ਉੱਪਰ ਆਪਦਾ ਅੱਗੇ ਚੱਲ ਕੇ PR ਲੈ ਸਕਦੇ ਹੋ ਬਰੈਂਪਟਨ ਵਿੱਚ ਰਹਿ ਕੇ। ਇੱਕ ਬਹੁਤ ਵੱਡੀ ਹੋਰ ਖੁਸ਼ਖਬਰੀ ਇਹ ਆ ਰਹੀ ਹੈ ਜੀ Canada ਦੇ ਵਿੱਚੋਂ ਕਿ Canada ਦੇ ਵਿੱਚ 3300 ਲੋਕਾਂ ਨੂੰ ਕੱਲ੍ਹ ਨਵਿਆਂ ਨੂੰ PR ਮਿਲੀ ਆ ਤੇ ਉਹਨਾਂ ਦੇ ਪੁਆਇੰਟ ਸਨ 507 ਪੁਆਇੰਟ, ਠੀਕ ਹੈ ਜੀ। ਤੇ 507 ਪੁਆਇੰਟ ਦਾ ਬੈਚਲਰ ਡਿਗਰੀ ਹੋਲਡਰ ਆ ਬੰਦਾ ਤੇ ਇੰਡੀਆ ਤੋਂ ਉਹਦੇ ਕੋਲ ਘੱਟੋ ਘੱਟ 1 ਸਾਲ ਦਾ ਐਕਸਪੀਰੀਅੰਸ ਆ, Canada ਵਿੱਚ ਕਿਸੇ ਵੀ ਕੰਮ ਦਾ 1 ਸਾਲ ਦਾ ਐਕਸਪੀਰੀਅੰਸ ਆ ਤੇ ਆਈਲੈਟਸ ਵਿੱਚੋਂ 7778 ਨੇ, ਤਾਂ ਉਹਦੇ 505 ਪੁਆਇੰਟ ਬਣ ਜਾਂਦੇ ਆ। ਤੇ ਜੇ ਉਹਦੇ ਕੋਲ ਇੱਕ ਇੰਡੀਆ ਤੋਂ 2 ਸਾਲ ਦਾ ਐਕਸਪੀਰੀਅੰਸ ਪਹਿਲਾਂ ਹੈਗਾ ਬੈਚਲਰ ਡਿਗਰੀ ਵਾਲੇ ਕੋਲੇ, ਤਾਂ ਫਿਰ ਉਹਦੇ 515 ਪੁਆਇੰਟ ਬਣਦੇ ਨੇ। ਸੋ ਜੇਕਰ ਤੁਹਾਡੀ ਵੀ ਫਾਈਲ ਇਸ ਵੇਲੇ CEC ਲਈ ਰੈਡੀ ਆ ਤਾਂ ਤੁਸੀਂ ਇਹਦੇ ਲਈ ਜਿਹੜੀ ਚੈੱਕ ਲਿਸਟ ਹੈਗੀ ਡਾਕੂਮੈਂਟਸ ਦੀ, ਕਿਹੜੇ ਕਿਹੜੇ ਡਾਕੂਮੈਂਟ ਲੱਗਦੇ ਨੇ, ਤਾਂ ਉਹਦੇ ਲਈ ਤੁਸੀਂ tsimmigration.ca ਤੇ ਜਾਣਾ ਤੇ ਉੱਥੇ ਜਾ ਕੇ Canada ਵਾਲੇ WhatsApp number ਤੇ ਜਾ ਕੇ ਤੁਸੀਂ ਮੈਸੇਜ ਕਰਨਾ CEC, Canadian experience class, ਤੇ ਤੁਹਾਨੂੰ ਇੱਕ ਚੈੱਕ ਲਿਸਟ ਮਿਲ ਜਾਵੇਗੀ ਤੇ ਉਹਦੇ ਵਿੱਚ ਵੀ ਜਾ ਕੇ ਆਪਣੀਆਂ ਸਾਰੇ ਡਾਕੂਮੈਂਟ ਇਕੱਠੇ ਕਰਕੇ tsimmigration. ਇਹਨਾਂ ਨੂੰ ਭੇਜ ਦਿਓ ਤੇ ਇਹ ਤੁਹਾਡੀ ਫਾਈਲ ਤੁਸੀਂ Canada 'ਚ ਕਿਤੇ ਬੈਠੇ ਹੋ ਇਹਨੂੰ ਪ੍ਰੋਸੈਸ ਕਰਾ ਸਕਦੇ ਹੋ। ਇੰਡੀਆ ਤੋਂ ਇੱਕ ਬਹੁਤ ਵੱਡੀ ਖਬਰ ਇਹ ਆ ਰਹੀ ਹੈ ਜੀ ਕਿ ਇੰਡੀਆ ਤੋਂ ਜਿੰਨੇ ਲੋਕਾਂ ਨੇ Canada ਦਾ ਵਿਜ਼ਟਰ ਵੀਜ਼ਾ ਅਪਲਾਈ ਕੀਤਾ ਹੋਇਆ, ਉਹਨੂੰ ਜਿਹੜਾ ਹੁਣ ਪ੍ਰੋਸੈਸਿੰਗ ਟਾਈਮ ਆ, ਜਿਹੜਾ ਕਿ ਪਹਿਲਾਂ ਹਫਤਾ, 2 ਹਫ਼ਤੇ ਜਾਂ ਮਹੀਨਾ ਲੱਗਦਾ ਸੀ, ਪਰ ਹੁਣ ਉਹ ਵੱਧ ਕੇ 3 ਮਹੀਨੇ ਲੱਗ ਰਿਹਾ ਹੈ, 4 ਮਹੀਨੇ ਲੱਗ ਰਿਹਾ। ਇਹ ਖਬਰ ਮੈਂ ਤੁਹਾਨੂੰ ਬਹੁਤ ਪਹਿਲਾਂ ਦਿੱਤੀ ਸੀ ਕਿ ਉਹਦੇ ਪਿੱਛੇ ਕਾਰਨ ਇਹ ਹੈ ਕਿ ਇੱਕ ਵਾਰੀ Canadian immigration minister Mark Miller ਹੁਣ ਪੁੱਛਿਆ ਸੀ ਕਿਸੇ ਨੇ ਕਿ ਕੀ ਤੁਹਾਨੂੰ ਪਤਾ ਹੈ ਕਿ ਸਟੂਡੈਂਟ ਵੀਜ਼ੇ ਦੇ ਅੰਡਰ ਤੇ ਵਿਜ਼ਿਟਰ ਵੀਜ਼ੇ ਦੇ ਅੰਡਰ Canada ਦੇ ਵਿੱਚ ਬਹੁਤ ਸਾਰੇ ਕ੍ਰਿਮੀਨਲਸ ਆ ਚੁੱਕੇ ਨੇ ਤੇ ਤੁਸੀਂ ਉਹਨਾਂ ਦਾ ਪੁਲਿਸ ਰੈਕੋਰਡ ਚੈੱਕ ਕਰਿਆ ਕਰੋਗੇ? ਬੇਸ਼ੱਕ ਮੈਂ ਕਹਿੰਦਾ ਹੁੰਦਾ ਕਿ ਮਾਰਕ ਮਿਲਰ ਨੇ ਉਦੋਂ ਜਵਾਬ ਦੇ ਦਿੱਤਾ ਇਸ ਲਈ ਵੀ ਨਹੀਂ ਕਰਨਾ, ਪਰ ਕਿਤੇ ਨਾ ਕਿਤੇ ਦਿਮਾਗ 'ਚ ਗੱਲ ਆ ਗਈ ਹੋਊਗੀ ਕਿ ਬਾਕੀ ਸਾਰਿਆਂ ਦੇ ਵੀਜ਼ੇ ਰੋਕ ਲਵੋ ਤੇ ਉਹਨਾਂ ਦੇ ਰੈਕੋਰਡ ਪੁੱਲ ਕਰੋ। ਸੋ ਇਸ ਕਰਕੇ ਜੇ ਤੁਸੀਂ ਵੀ ਇਹਨੂੰ ਫਾਸਟ ਤਰੀਕੇ ਨਾਲ ਲਵਾਉਣਾ ਚਾਹੁੰਦੇ ਹੋ ਤਾਂ ਆਪਦੀ ਪੁਲਿਸ ਰਿਪੋਰਟ ਲੈ ਕੇ ਪਹਿਲਾਂ ਹੀ ਨਾਲ ਲਾ ਦਿਓ, ਤਾਂ ਕਰਕੇ ਜਿਹੜਾ ਉਹਨਾਂ ਦਾ ਚੈਕਿੰਗ ਟਾਈਮ ਹੈ ਉਹ ਘੱਟ ਜਾਵੇ ਤੇ ਤੁਹਾਡਾ ਵੀਜ਼ਾ ਪ੍ਰੋਸੈਸ ਫਾਸਟ ਹੋ ਜਾਵੇ। ਤੇ ਜੇਕਰ ਤੁਸੀਂ ਵੀ ਇੰਡੀਆ ਤੋਂ ਇਹ ਵਿਜ਼ਟਰ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ tsimmigration.ca ਤੇ ਜਾਣਾ, ਉੱਥੇ ਜਾ ਕੇ ਇੰਡੀਆ ਵਾਲੇ WhatsApp number ਤੇ ਜਾ ਕੇ ਮੈਸੇਜ ਕਰਨਾ 3 ਮੰਥਸ, 3 ਮੰਥਸ। ਸੋ ਉਹਦੇ ਅੰਦਰ ਤੁਹਾਨੂੰ ਇਹ ਚੈੱਕਲਿਸਟ ਮਿਲ ਜਾਵੇਗੀ ਤੇ ਤੁਸੀਂ ਉੱਥੋਂ ਵੀ ਆਪਦਾ ਵਿਜ਼ਟਰ ਵੀਜ਼ਾ ਆਨਲਾਈਨ ਵੀ ਅਪਲਾਈ ਕਰ ਸਕਦੇ ਹੋ। ਤੁਸੀਂ ਇੰਗਲੈਂਡ 'ਚ ਬੈਠੇ ਹੋ ਇਸ ਵੇਲੇ, ਮਨੀਲਾ 'ਚ ਬੈਠੇ ਹੋ, ਦੁਬਈ 'ਚ ਬੈਠੇ ਹੋ ਜਾਂ ਦੁਨੀਆ ਦੀ ਕਿਸੇ ਮਰਜ਼ੀ ਕੰਟਰੀ 'ਚ ਬੈਠੇ ਹੋ, ਜੇਕਰ ਤੁਸੀਂ ਕਿਤੋਂ ਵੀ ਆਪਦਾ Canada ਦਾ ਵਿਜ਼ਟਰ ਵੀਜ਼ਾ ਅਪਲਾਈ ਕਰਨਾ ਆ ਤਾਂ ਤਾਂ ਵੀ ਤੁਸੀਂ ਜ਼ੀਰਾ ਆਫਿਸ ਨਾਲ ਗੱਲ ਕਰ ਸਕਦੇ ਹੋ ਜਾਂ ਫਿਰ ਟੋਰਾਂਟੋ ਆਫਿਸ ਨਾਲ ਗੱਲ ਤੁਹਾਡੀ ਕੀਤੀ ਜਾ ਸਕਦੀ ਆ। ਮੈਂ ਜ਼ੀਰਾ ਆਫਿਸ ਬਾਰੇ ਤਾਂ ਕਹਿੰਦਾ ਹੁੰਦਾ ਕਿਉਂਕਿ ਉੱਥੇ ਤੁਹਾਡੀ ਗੱਲਬਾਤ ਫ੍ਰੀ ਹੋ ਜਾਣੀ ਆ, ਤੇ ਪਰ ਜੇ ਤੁਸੀਂ ਟੋਰਾਂਟੋ ਕਾਲ ਕਰੋਗੇ ਤਾਂ ਤੁਹਾਨੂੰ ਪੇਡ ਕੰਸਲਟੇਸ਼ਨ ਲੈਣੀ ਪੈਣੀ ਆ। ਸੋ ਬਾਹਰਲੇ ਬੰਦੇ ਨੂੰ ਸਹੀ ਤਰੀਕਾ ਇਹੀ ਹੈ ਕਿ ਜੇਕਰ ਉਹ ਇੰਡੀਆ ਦੇ ਟਾਈਮ ਦੇ ਹਿਸਾਬ ਦੇ ਨਾਲ ਆਪਣੀ ਗੱਲ ਕਰੇ ਤਾਂ ਉਹ ਜ਼ਿਆਦਾ ਚੰਗੀ ਗੱਲ ਆ। ਟਰੰਪ ਹੋਣਾਂ ਦਾ ਇੱਕ ਬਹੁਤ ਵੱਡਾ ਬਿਆਨ ਇਹ ਆਇਆ ਤੇ ਨਾਲ ਦੀ ਨਾਲ ਬਹੁਤ ਸਾਰੀਆਂ ਖਬਰਾਂ ਨੇ ਇਹ ਸਟੱਡੀ ਵੀ ਕੀਤੀ ਤੇ ਲੋਕਾਂ ਨੂੰ ਦੱਸਿਆ ਕਿ ਜਿਹੜੀ ਯੂਕਰੇਨ ਦੀ ਤੇ ਰਸ਼ੀਆ ਦੀ ਵਾਰ ਆ, ਇਹ ਛੇਤੀ ਨਹੀਂ ਮੁੱਕਣੀ, ਕਿਉਂਕਿ ਇੱਧਰ ਦੁਨੀਆ ਦੀਆਂ ਸਾਰੀਆਂ ਕੰਟਰੀਆਂ ਲੱਗੀਆਂ ਹੋਈਆਂ ਨੇ ਯੂਕਰੇਨ ਦੇ ਨਾਲ ਤੇ ਉਧਰ ਰਸ਼ੀਆ ਦੀ ਇੱਜ਼ਤ, ਰਸ਼ੀਆ ਦੀ ਈਗੋ ਜਾਂ ਰਸ਼ੀਆ ਦੇ ਕਮਿਊਨਿਜ਼ਮ ਸਿਸਟਮ ਦੀ ਇੱਜ਼ਤ ਦਾ ਸਵਾਲ ਆ, ਕਿਉਂਕਿ ਜੇ ਰਸ਼ੀਆ ਹਾਰਦਾ ਯੂਕਰੇਨ ਤੋਂ ਤਾਂ ਰਸ਼ੀਆ ਬਿਲਕੁਲ ਜ਼ੀਰੋ ਹੋ ਜਾਵੇਗਾ ਦੁਨੀਆ ਨਜ਼ਰ ਦੇ ਵਿੱਚ, ਤੇ ਉਹਨੂੰ ਬਹੁਲਾ ਪੈਸਾ ਇੱਥੋਂ ਹੀ ਬਣਦਾ ਕਿ ਉਹ ਹਥਿਆਰ ਵਗੈਰਾ ਵੇਚਦਾ ਵਾ, ਤੇ ਉਹ ਤੋਂ ਫਿਰ ਦੁਨੀਆ ਦੀਆਂ ਹੋਰ ਕੰਟਰੀਆਂ ਜਿਹੜੀਆਂ ਜਿਵੇਂ ਕਿ ਇਰਾਨ ਹੋ ਗਿਆ ਜਾਂ ਹੋਰ ਕਈ ਕੰਟਰੀਆਂ ਹੈਗੀਆਂ ਨੇ, ਉਹ ਇਹਨਾਂ ਤੋਂ ਹਥਿਆਰ ਲੈਂਦੀਆਂ ਨੇ, ਉਹਨਾਂ ਤੋਂ ਪੈਸਾ ਬਣਦਾ। ਇਹ ਇੱਕ ਆਪਣੇ ਆਪ 'ਚ ਬਿਜ਼ਨਸ ਆ। ਟਰੰਪ ਦਾ ਬਿਆਨ ਇਹ ਆਇਆ ਕਿ ਜੇ ਮੈਂ ਜਿੱਤ ਗਿਆ ਤਾਂ ਥੋੜ੍ਹਿਆਂ ਦਿਨਾਂ ਦੇ ਵਿੱਚ ਵਿੱਚ ਹੀ ਮੈਂ ਯੂਕਰੇਨ ਦੀ ਤੇ ਰਸ਼ੀਆ ਦੀ ਵਾਰ ਖਤਮ ਕਰਾ ਦੇਵਾਂਗਾ। ਇਹ ਹੁਣ ਅਮਰੀਕਾ ਵਾਲਿਆਂ ਲੋਕਾਂ ਨੇ ਡਿਸਾਈਡ ਕਰਨਾ ਕਿ ਉਹ ਕਮਲਾ ਹੈਰਿਸ ਨੂੰ ਵੋਟ ਪਾਉਂਦੇ ਨੇ ਜਾਂ ਟਰੰਪ ਨੂੰ ਪਾਉਂਦੇ ਨੇ, ਪਰ ਉਦੋਂ ਪਹਿਲਾਂ ਮੈਨੂੰ ਲੱਗਦਾ ਨਹੀਂਗਾ ਕਿ ਇਹਨਾਂ ਦੀ ਜਿਹੜੀ ਵਾਰ ਹੈਗੀ ਉਹ ਜਲਦੀ ਮੁੱਕੇਗੀ। ਇੱਕ ਹੋਰ ਬਹੁਤ ਵੱਡੀ ਖੁਸ਼ਖਬਰੀ ਇਹ ਆ ਰਹੀ ਹੈ ਜੀ ਅਮਰੀਕਾ, Canada, ਯੂਰਪ, ਯੂਕੇ ਤੇ ਇੰਡੀਆ ਵਾਲੇ ਲੋਕਾਂ ਲਈ ਕਹਿ ਲਓ ਜਾਂ ਪੂਰੀ ਦੁਨੀਆ ਦੇ ਲੋਕਾਂ ਲਈ, ਕਿਉਂਕਿ ਜਦੋਂ ਕੋਵਿਡ ਦੇ ਵਿੱਚ ਸਰਕਾਰ ਨੇ ਲੋਕਾਂ ਨੂੰ ਪੈਸਾ ਵੰਡਿਆ ਤਾਂ ਲੋਕਾਂ ਕੋਲੇ ਪੈਸਾ ਬਹੁਤ ਸਰਪਲਸ ਹੋ ਗਿਆ। ਉਹਦੇ ਨਾਲ ਕੀ ਹੋ ਗਿਆ ਕਿ ਡਿਮਾਂਡ ਚੀਜ਼ਾਂ ਦੀ ਵੱਧ ਗਈ ਤੇ ਸਪਲਾਈ ਘੱਟ ਸੀ ਤੇ ਚੀਜ਼ਾਂ ਹੋ ਗਈਆਂ ਮਹਿੰਗੀਆਂ। ਇਸ ਤਰ੍ਹਾਂ ਕਰਕੇ ਜਿਹੜੀ ਮਹਿੰਗਾਈ ਦਰ ਉਹ ਉੱਪਰ ਚਲੀ ਗਈ। ਫਿਰ ਜਦੋਂ Canada, ਅਮਰੀਕਾ ਨੇ ਆਪਦੇ ਜਾਂ ਹੋਰਾਂ ਕੰਟਰੀ ਨੇ ਆਪਦੇ ਜਿਹੜੇ ਇੰਟਰਸਟ ਰੇਟ ਵਧਾਏ ਲੋਕਾਂ ਨੂੰ ਡਰਾਉਣ ਦੇ ਲਈ, ਲੋਕਾਂ ਕੋਲ ਪੈਸਾ ਖਿੱਚਣ ਦੇ ਲਈ, ਤਾਂ ਉਦੋਂ ਲੋਕ ਡਰ ਗਏ ਤੇ ਹੁਣ ਤੁਹਾਨੂੰ ਪਤਾ ਕਿ ਵੀ ਚਲੋ ਜਿਹੜੀ ਮਹਿੰਗਾਈ ਦਰ ਆ ਉਹ 9-10% ਤੋਂ ਡਿੱਗ ਕੇ ਤੇ ਦੁਬਾਰਾ 2.5% ਤੇ ਆ ਚੁੱਕੀ ਆ। ਤੇ ਖੁਸ਼ੀ ਦੀ ਖਬਰ ਇਹ ਆ ਕਿ ਜਿਹੜੀ ਮਾੜੀ ਖਬਰ ਸੀਗੀ ਕਿ ਦੁਨੀਆ ਵਿੱਚ ਕੰਮਕਾਰ ਤਾਂ ਘਟੇ ਹੋਏ ਆ, ਕੱਲੀ Canada 'ਚ ਨਹੀਂ ਕੰਮਕਾਰ ਘਟੇ ਹੋਏ, ਉਹ ਗੱਲ ਵੱਖਰੀ ਆ ਕਿ ਵੀ ਇੱਥੇ ਜਿਹੜੇ ਬਲੌਗਰ ਨੇ ਉਹ ਵੱਡੀ ਗਿਣਤੀ 'ਚ ਆਏ ਹੋਏ ਨੇ, ਮੁੱਦਾ ਕੋਈ ਹੈ ਨਹੀਂ, ਬੋਲਣਾ ਆਉਂਦਾ ਨਹੀਂ, ਇਕੱਲੀ ਪੰਜਾਬੀ ਭਾਸ਼ਾ ਆਉਂਦੀ ਆ, ਤੇ ਉਹ ਕੋਈ ਫਿਰ ਇਹੋ ਜਿਹਾ ਮੁੱਦਾ ਲੱਭਦੇ ਜਿਹਦੇ ਨਾਲ ਉਹਨਾਂ ਨੂੰ ਵਿਊ ਜ਼ਿਆਦਾ ਮਿਲਣ। ਸੋ ਇਸ ਕਰਕੇ ਜਿਹੜੇ ਖੁਸ਼ੀ ਦੀ ਖਬਰ ਹੁਣ ਇਹ ਆ ਜੀ ਕਿ ਆਉਂਦੀ ਸਤੰਬਰ 4 ਨੂੰ ਕਿ 6 ਨੂੰ ਅਮਰੀਕਾ ਵੀ ਆਪਦਾ ਇੰਟਰਸਟ ਰੇਟ ਘਟਾਵੇਗੀ, ਨਾਲ ਦੀ ਨਾਲ Canada ਨੇ ਦੋ ਵਾਰੀ ਘਟਾ ਦਿੱਤਾ ਵਾ। ਤੇ ਕੈਨੇਡੀਅਨ ਲਈ ਵੱਡੀ ਖਬਰ ਇਹ ਆ ਕਿ ਹੋ ਸਕਦਾ ਹੈ ਕਿ 25.25% ਨਹੀਂ ਬਲਕਿ 0.50% ਇਕੱਠਾ ਰੇਟ ਕੱਟ ਕੀਤਾ ਜਾਵੇ। ਸੋ ਆਬਵੀਅਸਲੀ ਆ ਕਿ ਜੇ ਰੇਟ ਕੱਟ ਹੁੰਦੇ ਆ ਤਾਂ ਉਹਦੇ ਬਾਅਦ 'ਚ ਕੰਮਾਂ ਕਾਰਾਂ 'ਚ ਤੇਜ਼ੀ ਆਵੇਗੀ ਤੇ ਪੂਰੀ ਦੁਨੀਆ ਕੋਲੇ ਪੈਸਾ ਹੋਵੇਗਾ। ਸੋ ਚਿੰਤਾ ਨਾ ਕਰੋ, ਬੇਫਿਕਰ ਰਹੋ, ਕਿਉਂਕਿ ਇਹ ਇੱਕ ਟਾਈਮ ਆਉਣਾ ਸੀ ਦੁਨੀਆ ਦੇ ਉੱਪਰ, ਉਹ ਆ ਗਿਆ ਹੈ, ਉਹ ਲੰਘ ਗਿਆ ਹੈ ਤੇ ਹੁਣ ਅੱਛੇ ਦਿਨ ਆਨੇ ਵਾਲੇ ਹੈ। ਠੀਕ ਹੈ ਜੀ, ਕਿਉਂਕਿ ਲੋਕ ਤਾਂ ਇਹ ਕਹਿੰਦੇ ਆ ਕਿ ਵੀ ਟਰੂਡੋ ਜੀ ਜਾਣੇ ਵਾਲੇ ਹੈ। ਚਲੋ ਖੈਰ, ਇਹ ਤਾਂ ਹੁਣ ਲੋਕਾਂ ਦੀ ਮਰਜ਼ੀ ਹੈ ਜੀ, ਇਹ ਤਾਂ ਵੋਟਾਂ ਦਾ ਸਿਸਟਮ ਆ, ਜਿਹੜਾ ਬੰਦਾ ਲੋਕਾਂ ਨੂੰ ਨਹੀਂ ਚੰਗਾ ਲੱਗਦਾ ਉਹਨੂੰ ਲਾਹ ਦਿੰਦੇ ਨੇ ਤੇ ਜਿਹਨੂੰ ਚੰਗਾ ਲੱਗਦਾ ਉਹਨੂੰ ਉੱਪਰ ਲੈ ਆਉਂਦੇ ਨੇ। ਸੋ ਵੋਟਾਂ Canada ਦੇ ਵਿੱਚ ਵੀ ਅਗਲੇ ਸਾਲ ਪੈਣੀਆਂ ਨੇ ਤੇ ਇਹ ਹੁਣ ਵਕਤ ਦੱਸੇਗਾ ਵੀ ਇਹ ਜਾਂਦਾ ਕਿੱਧਰ ਨੂੰ ਸਾਰਾ ਕੁਝ। ਇੱਕ ਹੋਰ ਬਹੁਤ ਵੱਡੀ ਖਬਰ ਇਹ ਆ ਰਹੀ ਆ ਜੀ, ਜਿਹੜੇ ਬੰਦੇ ਟੋਰਾਂਟੋ ਜਾਂ ਬਰੈਂਪਟਨ ਜਾਂ ਜੀਟੀਏ 'ਚ ਰਹਿੰਦੇ ਨੇ, ਸਾਰਿਆਂ ਨੂੰ ਪਤਾ ਹੈ ਕਿ ਜਦੋਂ ਅਸੀਂ ਟੋਰਾਂਟੋ ਤੋਂ ਨਿਆਗਰਾ ਫਾਲ ਜਾਣਾ ਹੁੰਦਾ ਤੇ ਬੇਸ਼ੱਕ ਉਹਦੀ ਦੂਰੀ ਜਿਹੜੀ ਰੋਡ ਰਾਹੀਂ ਆ ਉਹ ਤਾਂ ਮੇਰੇ ਖਿਆਲ ਨਾਲ 120-30 ਕਿਲੋਮੀਟਰ ਹੀ ਆ, ਪਰ ਉਹਨੂੰ ਜਾਣ ਤੇ 2.5-3 ਘੰਟੇ ਲੱਗ ਜਾਂਦੇ ਕਈ ਵਾਰੀ, ਕਿਉਂਕਿ ਰੋਡ ਇੱਕੋ ਜਾਂਦੀ ਹੈ ਮੇਨ ਹਾਈਵੇ ਤੇ ਉਹ ਲਗਭਗ ਬੰਦ ਹੀ ਰਹਿੰਦਾ ਹਰੇਕ ਵਾਰੀ। ਅਸੀਂ ਕੱਲ੍ਹ ਪਰਸੋਂ ਗਏ ਆ, ਜਦੋਂ ਮਰਜ਼ੀ ਜਾ ਵੜੋ, ਹੈਮਿਲਟਨ ਕੋਲੇ ਜਾ ਕੇ ਟ੍ਰੈਫਿਕ ਲੱਗਣਾ ਹੀ ਲੱਗਣਾ। ਇੱਕ ਹੂਵਰ ਕਰਾਫਟ ਨਾਂ ਦੀ ਕੰਪਨੀ ਆ ਸੇਂਟ ਕੈਥਰੀਨ ਦੇ ਵਿੱਚ, ਉਹਨਾਂ ਦੇ ਵੱਲੋਂ ਇੱਕ ਨਵੀਂ ਬੋਟ ਲਿਆਂਦੀ ਗਈ ਆ, ਉਹਨੂੰ ਹੂਵਰ ਕਰਾਫਟ ਹੀ ਕਹਿੰਦੇ, ਬੋਟ ਨਹੀਂ ਕਹਿੰਦੇ ਵੈਸੇ। ਉਹ ਜਿਹੜੀ ਹੂਵਰ ਕਰਾਫਟ ਆ ਉਹ 'ਤੇ ਵੱਡੇ ਵੱਡੇ ਪੱਖੇ ਲੱਗੇ ਹੁੰਦੇ ਆ। ਸੋ ਕਹਿਣ ਦਾ ਮਤਲਬ ਇਹ ਹੈ ਕਿ ਉਹ ਪਾਣੀ 'ਤੇ ਵੀ ਚੱਲਦੀ ਆ ਤੇ ਉਹ ਬਰਫ਼ 'ਤੇ ਵੀ ਚੱਲਦੀ ਆ, ਕਿ ਸਿਆਲਾਂ ਦੇ ਵਿੱਚ ਜੇਕਰ ਇਹ ਲੇਕ ਜੰਮ ਜਾਂਦੀ ਆ ਤਾਂ ਉਹ ਤਾਂ ਵੀ ਚੱਲਦੀ ਰਹੇਗੀ। ਤੇ ਟੋਰਾਂਟੋ ਡਾਊਨਟਾਊਨ ਤੋਂ ਨਿਆਗਰਾ ਫਾਲ ਦੀ ਜਿਹੜੀ ਦੂਰੀ ਆ ਉਹ 30 ਮਿੰਟ ਦੀ ਆ ਸਿਰਫ ਹੂਵਰ ਕਰਾਫਟ 'ਤੇ। ਉਹਨਾਂ ਦੇ ਕਹਿਣ ਦੇ ਮੁਤਾਬਕ ਅਸੀਂ ਹਰ ਰੋਜ਼ ਲਗਭਗ 10,000 ਗੱਡੀਆਂ ਹਾਈਵੇ ਤੋਂ ਘਟਾਵਾਂਗੇ ਤੇ ਬਹੁਤ ਜ਼ਿਆਦਾ ਜਿਹੜਾ ਤੇਲ ਬਚੇਗਾ, ਬਹੁਤ ਜ਼ਿਆਦਾ ਧੂੰਆਂ ਬਚੇਗਾ, ਘੱਟ ਹੋਵੇਗਾ। ਤੇ ਇਹ ਇੱਕ ਹੂਵਰ ਕਰਾਫਟ ਨਾਂ ਦੀ ਬੋਟ ਆ ਰਹੀ ਆ ਤੇ ਆਸਾਂ ਉਮੀਦਾਂ ਇਹ ਨੇ, ਮੈਂ ਸਭ ਤੋਂ ਪਹਿਲਾਂ ਖਬਰ ਦਿੱਤੀ ਸੀ 2-2.5 ਸਾਲ ਪਹਿਲਾਂ, ਇਹ ਪਹਿਲਾਂ ਆਉਣੀ ਸੀਗੀ, ਪਰ ਮੇਰੇ ਖਿਆਲ ਨਾਲ ਕੋਵਿਡ ਕਰਕੇ ਜਾਂ ਸਾਰਾ ਸਿਸਟਮ ਹਿੱਲਿਆ ਹੋਣ ਕਰਕੇ ਤੇ ਇਹ ਬਾਹਰ ਪ੍ਰੋਜੈਕਟ ਜਲਦੀ ਆਇਆ ਨਹੀਂ। ਤੇ ਇਹ ਪ੍ਰੋਜੈਕਟ ਹੁਣ ਬੜੀ ਜਲਦੀ ਆ ਰਿਹਾ ਹੈ ਜੀ, ਸਤੰਬਰ ਜਾਂ ਅਕਤੂਬਰ ਤੱਕ ਇਹ ਲਾਂਚ ਹੋ ਜਾਵੇਗਾ ਤੇ ਇਹਦੀ ਟਿਕਟ ਵੀ ਬਹੁਤੀ ਇਹਨਾਂ ਨੇ ਨਹੀਂ ਰੱਖੀ। ਠੀਕ ਹੈ ਜੀ, ਸੋ ਇਹ ਸਨ ਆਪਣੀਆਂ ਬਾਹਰਲੀਆਂ ਖਬਰਾਂ ਤੇ ਆਓ ਹੁਣ ਆਪਾਂ ਚੱਲਦੇ ਹਾਂ ਜੀ ਅੰਦਰਲੀਆਂ ਖਬਰਾਂ ਵੱਲ। ਆਪਾਂ ਸ਼ੁਰੂ ਕੀਤਾ ਸੀ ਜੀ ਕਹਿੰਦੇ ਹਨ ਕਿ ਇੱਕ ਛੋਟਾ ਜਿਹਾ ਬੱਚਾ ਸਵੇਰੇ ਸਵੇਰੇ ਉੱਠਿਆ ਤੇ ਉੱਠ ਕੇ ਬਗੀਚੇ ਵਿੱਚ ਗਿਆ। ਬਗੀਚੇ ਵਿੱਚ ਉਹਨੇ ਵੇਖਿਆ ਕਿ ਸੂਰਜ ਚੜ੍ਹ ਰਿਹਾ ਤੇ ਸੂਰਜ ਦੀਆਂ ਕਿਰਨਾਂ ਦੀ ਜਿਹੜੀ ਰੌਸ਼ਨੀ ਆ, ਉਹ ਫੁੱਲਾਂ ਦੀ ਜਿਹੜੀ ਤਰੇਲ ਪਈ ਆ, ਉਹਦੇ ਉੱਪਰ ਪੈ ਰਹੀ ਹੈ ਤੇ ਉਹਨੂੰ ਬਹੁਤ ਜ਼ਿਆਦਾ ਸੋਹਣੀ ਲੱਗੀ। ਉਹ ਅੰਦਰ ਗਿਆ, ਅੰਦਰੋਂ ਇੱਕ ਡੱਬਾ ਲਿਆ, ਉਹਨੇ ਲੈ ਕੇ ਕਿਰਨਾਂ ਨੂੰ ਬੰਦ ਕਰ ਲਿਆ ਤੇ ਆਪਦੀ ਮਾਂ ਨੂੰ ਕਹਿੰਦਾ, ਮਾਂ, ਮੈਂ ਤੇਰੇ ਲਈ ਇੱਕ ਬਹੁਤ ਖੂਬਸੂਰਤ ਚੀਜ਼ ਲੈ ਕੇ ਆਇਆ। ਤੇ ਮਾਂ ਕਹਿੰਦੀ, ਦੱਸ ਪੁੱਤ, ਵਿਖਾ ਕੀ ਆ? ਜੋ ਡੱਬਾ ਖੋਲ੍ਹਿਆ ਤੇ ਡੱਬਾ ਤਾਂ ਖਾਲੀ ਹੋਣਾ ਸੀ। ਸੋ ਇਸ ਤਰ੍ਹਾਂ ਹੀ ਕਹਿ ਲਵੋ ਕਿ ਦੁਨੀਆ ਦੇ ਵਿੱਚ ਜਿਹੜੇ ਵੀ ਵਲੀ ਲੋਕ ਨੇ, ਉਹ ਜਦੋਂ ਵੀ ਪਰਮਾਤਮਾ ਦੀ ਝਲਕ ਨੂੰ ਪਾਉਂਦੇ ਨੇ ਤਾਂ ਉਹ ਕੋਸ਼ਿਸ਼ ਕਰਦੇ ਆ ਕਿ ਡੱਬੇ ਵਿੱਚ ਬੰਦ ਕਰਕੇ ਜਾਂ ਪੇਪਰਾਂ ਤੇ ਲਿਖ ਕੇ ਤੁਹਾਨੂੰ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੇ ਜਾਣ। ਪਰ ਲੋਕ ਡੱਬਿਆਂ ਨੂੰ ਖੋਲ੍ਹਣਗੇ ਤਾਂ ਉਹਦੇ ਵਿੱਚ ਸਿਵਾਏ ਹਨੇਰੇ ਤੋਂ ਕੁਝ ਨਜ਼ਰ ਨਹੀਂ ਆਵੇਗਾ। ਪਰਮਾਤਮਾ ਦਾ, ਜਿਹਨੂੰ ਤੁਸੀਂ ਮਰਜ਼ੀ ਕਹਿ, ਉਹ ਅਹਿਸਾਸ ਡੱਬਿਆਂ ਵਿੱਚ, ਪੇਪਰਾਂ ਦੇ ਉੱਪਰ ਕਦੇ ਵੀ ਕੈਦ ਨਹੀਂ ਕੀਤਾ ਜਾ ਸਕਦਾ। ਤੇ ਉਹ ਹਰ ਬੰਦੇ ਦਾ ਆਪਦਾ ਆਪਦਾ ਵਾ, ਕਿਉਂਕਿ ਪਰਮਾਤਮਾ ਦਾ ਜਿਹੜਾ ਐਕਚੁਅਲ ਅੰਸ਼ ਹੈ, ਉਹ ਸਾਡੀ ਧੁੰਨੀ ਤੇ ਬੈਠਾ ਹੋਇਆ, ਅੰਦਰਲੇ ਪਾਸੇ, ਸਾਡੇ ਇੰਟਰਨਲ ਦੇ ਵਿੱਚ ਆ। ਸੋ ਇਸ ਪ੍ਰੋਗਰਾਮ ਦਾ ਮਕਸਦ ਹੈ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ। ਨਾਨਕ ਫਿੱਕਾ ਬੋਲੀਐ, ਤਨ ਮਨ ਫਿੱਕਾ ਹੋਏ।